ਲਓ ਜੀ, ਇੱਕ ਗੱਲ ਦੱਸਣ ਲੱਗਿਆ। ਉਹ ਤਹਾਂ ਨਾ ਇੱਕ ਪਲੇਟ ਫਸੀ ਵੀ ਆ, ਉਹ ਤਹਾਂ ਮਾੜਾ ਮਿੱਤੇ ਹੋਈ, ਇੱਧਰ ਨੂੰ ਇੱਧਰ ਨੂੰ ਹੋ ਜਾ ਮਾੜਾ ਜਿਹਾ। ਹਾਂ, ਉਹ ਤੁਹਾਨੂੰ ਚੀਜ਼ ਦਿਖਾਉਣਾ ਇੱਕ। ਉਹ ਸਾਹਮਣੇ ਪਲੇਟ ਫਸੀ ਵੀ ਆ ਇੱਕ। ਬਸ ਬਾਬਾ ਕੋਈ ਨਾ, ਉੱਥੇ ਹੀ ਰਹਿ। ਉਹ ਜਿਹਦੀ ਛੈਣੀ ਖੁੱਬੀ ਵੀ, ਉਹ ਤੁਹਾਨੂੰ ਦਿਖਾਉਣਾ ਮੈਂ ਨੇੜੇ ਕਰਕੇ। ਇਹ ਆ ਲਓ ਜੀ। ਕਈ ਬੰਦੇ ਨਾ ਇੱਟ ਨੂੰ ਆਪਣੀ ਨੂੰ ਮਾੜਾ ਕਹਿੰਦੇ ਆ, ਕਹਿੰਦਾ ਯਾਰ ਇਹ ਨਾ ਇੱਟ ਜਿਹੜੀ fly ash ਵਾਲੀ ਇੱਟ ਹੁੰਦੀ ਹੈ, ਫਲਾਨੀ ਹੁੰਦੀ ਹੈ, ਧਿਉਂਕੀ ਹੁੰਦੀ ਆ। ਕਈ ਬੰਦੇ ਕਹਿੰਦੇ ਬਿਆਲੀ ਸੌ ਨੂੰ ਇੱਟ ਮਿਲਦੀ, ਤਰਤਾਲੀ ਸੌ ਨੂੰ ਇੱਟ ਮਿਲਦੀ ਆ। ਮੈਂ ਆਪਦੀ ਇੱਟ ਦੀ ਸਿਫਤ ਕਰਦਾ ਹੁੰਨਾ। ਤੇ ਅੱਜ ਨਾ ਮੈਂ ਕੋ ਤੁਹਾਨੂੰ ਗੱਲ ਦੱਸਦਾ, ਉਹ ਜਿਹੜੀ ਤਹਾਂ ਪਲੇਟ ਫਸੀ ਖਾਤਰ ਦੋ ਇੱਟਾਂ ਭੰਨਣੀਆਂ ਸੀ। ਇੱਕ ਬੰਦਾ ਤਾਂ ਤਹਾਂ ਤੋਂ ਉਤਰਿਆ, ਆ ਖੜਾ ਮਿਸਤਰੀ ਆਪਣਾ। ਮਿਸਤਰੀ, ਕਿੰਨਾ ਚਿਰ ਲਾ ਕੇ ਉਤਰਿਆ, ਸਹੀ ਦੱਸੀ?
ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਵਾਂਗੂ ਲੱਗ ਗਿਆ।
ਅੱਧੇ ਘੰਟੇ ਵਾਂਗੂ ਲੱਗ ਗਿਆ।
ਹੋਰ ਪਾਇਆ ਛੱਕੀ ਕਰ ਲਿਆ ਉਹਨੇ।
ਇੱਟ ਨਹੀਂ ਟੁੱਟੀ?
ਨਾ।
ਛੈਣੀਆਂ ਨਾ ਭੁਰ ਭੁਰ ਨਿਕਲਦੀ ਹੈ।
ਮਤਲਬ ਹੀ ਨਹੀਂ ਯਾਰ, ਭੁਰ ਭੁਰ ਨਿਕਲਦੀ ਹੈ ਜਿਵੇਂ ਬੱਜਰੀ ਭੁਰਦੀ ਹੈ।
ਹਾਂ, ਆ ਲੈ ਹੁਣ ਦੂਜਾ ਬੰਦਾ, ਇੱਕ ਬੰਦਾ ਦਮ ਚੜ ਚੁੱਕਿਆ ਤੇ ਦੂਜਾ ਬੰਦਾ ਉੱਥੇ ਚੜਾ ਚੁੱਕਿਆ ਜੀ ਉਹ ਤਹਾਂ। ਤੇ ਜੇ ਕੋਈ ਬੰਦਾ ਵੀ ਇਸ ਚੀਜ਼ ਦਾ ਚੈਲੰਜ ਅਸੈਪਟ ਕਰਨਾ ਚਾਹੁੰਦਾ, ਇਹ ਚੀਜ਼ ਨੂੰ ਕਹਿੰਦਾ ਵੀ ਨਹੀਂ ਆਏ, ਤਾਂ ਜਦੋਂ ਮਰਜ਼ੀ ਆ ਜਾਓ, ਅਸੀਂ ਚੈੱਕ ਕਰਾਵਾਂਗੇ ਇਹ ਚੀਜ਼। ਆਹ ਦੇਖ ਲਓ। ਚੱਲ ਆ ਵੀ ਦੋ ਮਿੰਟ, ਚੱਲ। ਬੱਜਰੀ ਵਾਂਗੂ ਭੁਰ ਭੁਰ ਕੇ ਜਿਵੇਂ ਉਵੇਂ ਇੱਟ ਨਿਕਲਦੀ, ਜਿਵੇਂ ਐਂ ਲੱਗਦਾ ਜਿਵੇਂ ਲੈਂਟਰ ਭੰਦੇ ਹੁੰਨੇ ਆਪਾਂ। ਆਹ ਲਓ।
ਇੱਥੇ ਇੱਥੇ ਖੜ ਕੇ ਬਣਾਓ ਜੀ ਇੱਧਰ।
ਚੱਲ ਚੱਲ ਚੱਲ।
ਜ਼ੋਰ ਦੀ ਮਾਰ ਸੱਟਾਂ।
ਡਲੀਆਂ ਬਣ ਬਣ ਡਿੱਗਦੀ ਹੈ ਥੱਲੇ।